ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਆਪਾਂ ਦਾਲਾਂ ਤੇ ਸਬਜ਼ੀਆਂ ਖਾ ਕੇ ਹੋ ਜਾਂਦੇ ਆ ਬੋਰ, ਕਿਸੇ ਵੀ ਦਾਲ ਸਬਜ਼ੀ ਨੂੰ ਆਪਣਾ ਮਨ ਨਹੀਂ ਕਰਦਾ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਵੇਸਣ ਦੀ ਭੁਰਜੀ, ਜਿਹੜੀ ਕਿ ਬਹੁਤ ਹੀ ਵਧੀਆ ਬਣਦੀ ਹੈ। ਪਨੀਰ ਦੀ ਭੁਰਜੀ ਤੇ ਅਕਸਰ ਹੀ ਆਪਾਂ ਬਣਾਉਂਦੇ ਆ, ਤੇ ਇਸ ਭੁਰਜੀ ਨੂੰ ਵੀ ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ। ਚਲੋ ਜੀ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਵੇਸਣ ਦੀ ਭੁਰਜੀ ਬਣਾਉਣ ਵਾਸਤੇ ਅਸੀਂ ਅੱਧਾ ਕੌਲੀ ਵੇਸਣ ਲਈ ਹੈ। ਵੇਸਣ ਨੂੰ ਅਸੀਂ ਪਹਿਲੇ ਛਾਣ ਲਿਆ ਹੈ ਤੇ ਇਹਦੇ ਵਿੱਚ ਆਪਾਂ ਤਿੰਨ ਟਮਾਟਰ, ਦੋ ਪਿਆਜ਼, ਦੋ ਹਰੀਆਂ ਮਿਰਚਾਂ, ਲਸਣ ਤੇ ਅਦਰਕ ਪਾਵਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਬਰੀਕ ਬਰੀਕ ਕੱਟ ਕੇ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਵੇਸਣ ਨੂੰ ਭੁੰਨ ਕੇ ਤਿਆਰ ਕਰਾਂਗੇ। ਵੇਸਣ ਨੂੰ ਅਸੀਂ ਇਸ ਤਰ੍ਹਾਂ ਕੜਾਹੀ 'ਚ ਪਾਤਾ ਹੈ ਤੇ ਬਿਲਕੁਲ ਆਪਾਂ ਲੋ ਫਲੇਮ ਦੇ ਉੱਤੇ ਅਸੀਂ ਇਹਨੂੰ ਤਦ ਤੱਕ ਭੁੰਨਾਂਗੇ ਜਦ ਤੱਕ ਇਹਦੇ 'ਚ ਹਲਕੀ ਜਿਹੀ ਖੁਸ਼ਬੂ ਨਾ ਆਉਣ ਲੱਗ ਪਏ। ਇਹਦਾ ਆਪਾਂ ਜ਼ਿਆਦਾ ਕਲਰ ਨਹੀਂ ਚੇਂਜ ਕਰਨਾ, ਸਿਰਫ ਅਸੀਂ ਇੱਕ ਇਹਦਾ ਕੱਚਾਪਨ ਕੱਢਣਾ ਹੈ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਜਿਸ ਟਾਈਮ ਤੇ ਆਪਾਂ ਇਹਨੂੰ ਬਿਨਾਂ ਭੁੰਨੇ ਭੁਰਜੀ ਬਣਾਵਾਂਗੇ ਤੇ ਭੁਰਜੀ ਵਿੱਚ ਸਾਨੂੰ ਥੋੜਾ ਜਿਹਾ ਕੱਚਾ ਜਿਹਾ ਟੇਸਟ ਆਏਗਾ। ਇਸ ਤਰ੍ਹਾਂ ਭੁੰਨ ਕੇ ਭੁਰਜੀ ਬਣਾਉਣ ਨਾਲ ਭੁਰਜੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਪੰਜ ਕੁ ਮਿੰਟ ਅਸੀਂ ਵੇਸਣ ਨੂੰ ਬਿਲਕੁਲ ਲੋ ਫਲੇਮ ਤੇ ਭੁੰਨ ਲਿਆ ਹੈ। ਇਹਦੇ 'ਚ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਪਈ ਹੈ। ਹੁਣ ਅਸੀਂ ਗੈਸ ਬੰਦ ਕਰਕੇ ਤੇ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ ਤੇ ਓਨੀ ਦੇਰ ਅਸੀਂ ਬਾਕੀ ਤਿਆਰੀ ਕਰਾਂਗੇ। ਇਸ ਤਰ੍ਹਾਂ ਅਸੀਂ ਵੇਸਣ ਨੂੰ ਇੱਕ ਡੂੰਘੇ ਵਿੱਚ ਕੱਢ ਲਿਆ ਤੇ ਇਹਨੂੰ ਥੋੜਾ ਠੰਡਾ ਕਰਕੇ ਫਿਰ ਅਸੀਂ ਇਹਦਾ ਇੱਕ ਘੋਲ ਤਿਆਰ ਕਰਾਂਗੇ ਤੇ ਓਨੀ ਦੇਰ ਅਸੀਂ ਪਿਆਜ਼ ਟਮਾਟਰ ਕੱਟ ਕੇ ਤਿਆਰ ਕਰਦੇ ਹਾਂ। ਵੇਸਣ ਠੰਡਾ ਹੋ ਗਿਆ ਤੇ ਹੁਣ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਇੱਕ ਕੌਲੀ ਆਪਾਂ ਪਾਣੀ ਦੀ ਲਈ ਹੈ, ਜਿਹੜੀ ਕੌਲੀ ਨਾਲ ਆਪਾਂ ਵੇਸਣ ਲਿਆਏ ਉਸੇ ਕੌਲੀ ਨਾਲ ਆਪਾਂ ਮਿਣ ਕੇ ਪਾਣੀ ਲਿਆਏ। ਅੱਧਾ ਪਾਣੀ ਪਾ ਕੇ ਪਹਿਲਾਂ ਅਸੀਂ ਵੇਸਣ ਨੂੰ ਘੋਲ ਲਾਂਗੇ ਤਾਂ ਕਿ ਇਹਦੇ ਵਿੱਚ ਕੋਈ ਵੀ ਢੇਲੀਆਂ ਨਾ ਵੱਜਣ। ਚੰਗੀ ਤਰ੍ਹਾਂ ਇਹਨੂੰ ਆਪਾਂ ਪਾਣੀ ਦੇ ਨਾਲ ਮਿਕਸ ਕਰ ਲਾਂਗੇ। ਬਾਕੀ ਦਾ ਬਚਿਆ ਹੋਇਆ ਵੀ ਪਾਣੀ ਪਾ ਦਾਂਗੇ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਘੋਲ ਲਾਂਗੇ। ਤੇ ਤੁਹਾਨੂੰ ਮੈਂ ਦਿਖਾਉਣੀ ਆ ਕਿ ਸਾਨੂੰ ਕਿਸ ਤਰ੍ਹਾਂ ਦਾ ਇਹ ਘੋਲ ਚਾਹੀਦਾ ਹੈ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਚੁਟਕੀ ਮਿੱਠਾ ਸੋਡਾ ਪਾ ਦਾਂਗੇ। ਮਿੱਠਾ ਸੋਡਾ ਆਪਾਂ ਇਸ ਕਰਕੇ ਪਾਇਆ ਹੈ ਤਾਂ ਕਿ ਜਿਸ ਟਾਈਮ ਤੇ ਅਸੀਂ ਭੁਰਜੀ ਬਣਾਉਣੀ ਹੈ ਤੇ ਵੇਸਣ ਚੰਗੀ ਤਰ੍ਹਾਂ ਫੁੱਲੇ ਤੇ ਭੁਰਜੀ ਆਪਣੀ ਵਧੀਆ ਬਣੇ। ਇਸ ਤਰ੍ਹਾਂ ਦਾ ਸਾਨੂੰ ਇਹਦਾ ਘੋਲ ਚਾਹੀਦਾ ਹੈ ਜੀ। ਕੜਾਹੀ ਦੇ ਵਿੱਚ ਆਪਾਂ ਤਿੰਨ ਚਮਚੇ ਸਰੋਂ ਦਾ ਤੇਲ ਲਿਆ ਜੀ, ਕਿਉਂਕਿ ਵੇਸਣ ਨੂੰ ਥੋੜਾ ਜਿਹਾ ਤੇਲ ਜ਼ਿਆਦਾ ਲੱਗਦਾ ਹੈ, ਵੇਸਣ ਥੋੜਾ ਖੁਸ਼ਕ ਹੁੰਦਾ ਹੈ ਤੇ ਇਹ ਤੇਲ ਨੂੰ ਕਾਫੀ ਸੋਖਦਾ। ਇਹਦੇ ਵਿੱਚ ਅਸੀਂ ਅੱਧਾ ਚਮਚਾ ਦਰੜ ਫਰੜ ਕੀਤਾ ਹੋਇਆ ਸਾਬਤ ਧਨੀਆ, ਅੱਧਾ ਚਮਚਾ ਜਵੈਣ ਲਈ ਹੈ, ਇਹਨੂੰ ਹੱਥ ਨਾਲ ਇਸ ਤਰ੍ਹਾਂ ਆਪਾਂ ਰਗੜ ਕੇ ਪਾ ਦਾਂਗੇ। ਅੱਧਾ ਹੀ ਚਮਚਾ ਅਸੀਂ ਜੀਰਾ ਪਾਵਾਂਗੇ, ਨਾਲ ਆਪਾਂ ਦੋ ਚੁਟਕੀਆਂ ਪਾਵਾਂਗੇ ਜੀ ਹਿੰਗ। ਇਹਨਾਂ ਸਾਰਿਆਂ ਮਸਾਲਿਆਂ ਨੂੰ ਆਪਾਂ ਬਿਲਕੁਲ ਲੋ ਫਲੇਮ ਤੇ ਇੱਕ ਦੋ ਮਿੰਟ ਵਾਸਤੇ ਭੁੰਨਾਂਗੇ। ਇੱਕ ਚਮਚਾ ਭਰ ਕੇ ਆਪਾਂ ਲਸਣ ਅਦਰਕ ਨੂੰ ਬਰੀਕ ਕੱਟ ਕੇ ਲਿਆਏ, ਉਹ ਪਾ ਦਾਂਗੇ। ਤੇ ਲਸਣ ਅਦਰਕ ਨੂੰ ਆਪਾਂ ਥੋੜਾ ਜਿਹਾ ਭੁੰਨ ਕੇ ਇਹਦਾ ਕੱਚਾਪਨ ਕੱਢ ਕੇ ਫਿਰ ਅਸੀਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਅਸੀਂ ਇਸ ਤਰ੍ਹਾਂ ਬਰੀਕ ਕੱਟ ਲਿਆ, ਪਿਆਜ਼ ਪਾ ਦਾਂਗੇ। ਦੋ ਤਿੰਨ ਮਿੰਟ ਅਸੀਂ ਪਿਆਜ਼ ਨੂੰ ਵੀ ਭੁੰਨਾਂਗੇ, ਫਿਰ ਆਪਾਂ ਇਹਦੇ ਵਿੱਚ ਟਮਾਟਰ ਤੇ ਮਿਰਚਾਂ ਪਾ ਦਾਂਗੇ। ਪਿਆਜ਼ ਆਪਣੇ ਹਲਕੇ ਜਿਹੇ ਬਰਾਊਨ ਹੋ ਗਏ ਨੇ, ਹੁਣ ਅਸੀਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਟਮਾਟਰ ਪਾ ਦਾਂਗੇ।
ਟਮਾਟਰ ਦੇ ਨਾਲ ਹੀ ਅਸੀਂ ਸਵਾਦ ਦੇ ਹਿਸਾਬ ਨਾਲ ਪਾਵਾਂਗੇ ਜੀ ਨਮਕ। ਅੱਧਾ ਚਮਚਾ ਆਪਾਂ ਨਮਕ ਪਾਤਾ। ਟਮਾਟਰ ਨੂੰ ਅਸੀਂ ਚੰਗੀ ਤਰ੍ਹਾਂ ਪਕਾ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਦੋ ਮਿਰਚਾਂ ਨੂੰ ਇਸ ਤਰ੍ਹਾਂ ਕੱਟ ਲਿਆ, ਉਹ ਪਾ ਦਾਂਗੇ ਤੇ ਇਸ ਦੇ ਨਾਲ ਹੀ ਆਪਾਂ ਇਹਦੇ ਵਿੱਚ ਥੋੜੇ ਜਿਹੇ ਪਾਵਾਂਗੇ ਜੀ ਮਸਾਲੇ। ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਗਰਮ ਮਸਾਲਾ, ਅੱਧਾ ਚਮਚਾ ਦੇਗੀ ਮਿਰਚ। ਤੁਸੀਂ ਚਾਹੋ ਤੇ ਇੱਥੇ ਚਾਟ ਮਸਾਲਾ ਵੀ ਪਾ ਸਕਦੇ ਹੋ ਤਾਂ ਕਿ ਭੁਰਜੀ ਆਪਣੀ ਚਟਪਟੀ ਬਣ ਕੇ ਤਿਆਰ ਹੋਵੇ, ਪਰ ਆਪਾਂ ਇੱਥੇ ਨਿੰਬੂ ਦੇ ਰਸ ਦਾ ਇਸਤੇਮਾਲ ਕਰਾਂਗੇ। ਨਿੰਬੂ ਅਸੀਂ ਉਸ ਟਾਈਮ ਤੇ ਪਾਣਾ ਹੈ ਜਿਸ ਟਾਈਮ ਤੇ ਆਪਣੀ ਭੁਰਜੀ ਬਿਲਕੁਲ ਬਣ ਕੇ ਤਿਆਰ ਹੋਏਗੀ। ਹੁਣ ਅਸੀਂ ਇਹਨਾਂ ਮਸਾਲਿਆਂ ਨੂੰ ਇਹਨਾਂ ਮਸਾਲਿਆਂ ਨੂੰ ਅਸੀਂ ਦੋ ਚਮਚੇ ਪਾਣੀ ਦੇ ਪਾ ਕੇ ਤੇ ਢੱਕ ਕੇ ਪਕਾਵਾਂਗੇ। ਦੋ ਮਿੰਟ ਹੋ ਗਏ ਨੇ, ਮਸਾਲੇ ਨੂੰ ਚੈੱਕ ਕਰਦੇ ਹਾਂ। ਦੇਖੋ ਜੀ, ਮਸਾਲਾ ਆਪਣਾ ਪੱਕ ਕੇ ਬਿਲਕੁਲ ਤਿਆਰ ਹੈ। ਮਸਾਲੇ ਨੇ ਤੇਲ ਛੱਡਤਾ ਹੈ ਤੇ ਟਮਾਟਰ ਵੀ ਆਪਣੇ ਪੱਕ ਗਏ ਨੇ। ਤੇ ਹੁਣ ਅਸੀਂ ਇਹਦੇ ਵਿੱਚ ਵੇਸਣ ਪਾਵਾਂਗੇ। ਜਦੋਂ ਵੀ ਤੁਸੀਂ ਵੇਸਣ ਨੂੰ ਭੁਰਜੀ ਵਿੱਚ ਪਾਣਾ ਹੈ, ਪਹਿਲਾਂ ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਫਿਰ ਆਪਾਂ ਇਹਦੇ ਵਿੱਚ ਵੇਸਣ ਪਾਵਾਂਗੇ। ਵੇਸਣ ਨੂੰ ਆਪਾਂ ਇੱਕੇ ਜਗ੍ਹਾ ਨਹੀਂ ਪਾਣਾ, ਇਹਨੂੰ ਅਸੀਂ ਸਾਰੀ ਜਗ੍ਹਾ ਤੇ ਖਿਲਾਰ ਕੇ ਇਸ ਤਰ੍ਹਾਂ ਪਾਵਾਂਗੇ। ਵੇਸਣ ਨੂੰ ਅਸੀਂ ਪਾਤਾ ਹੈ ਤੇ ਹੁਣ ਅਸੀਂ ਇਹਨੂੰ ਦੋ ਤਿੰਨ ਮਿੰਟ ਇਸੇ ਤਰ੍ਹਾਂ ਹੀ ਢੱਕ ਕੇ ਪਕਾਵਾਂਗੇ। ਆਪਾਂ ਵੇਸਣ ਨੂੰ ਬਿਲਕੁਲ ਵੀ ਹਿਲਾਉਣਾ ਨਹੀਂ ਹੈ, ਮੀਡੀਅਮ ਫਲੇਮ ਤੇ ਪਕਾਵਾਂਗੇ ਤੇ ਫਿਰ ਅਸੀਂ ਥੋੜੀ ਦੇਰ ਬਾਅਦ ਇਹਨੂੰ ਚੈੱਕ ਕਰਾਂਗੇ। ਤਿੰਨ ਚਾਰ ਮਿੰਟ ਹੋ ਗਏ ਨੇ ਜੀ ਭੁਰਜੀ ਨੂੰ ਪੱਕਦੇ ਆ ਤੇ ਹੁਣ ਅਸੀਂ ਇਹਨੂੰ ਇਸ ਤਰ੍ਹਾਂ ਚਮਚੇ ਨਾਲ ਹਲਕੇ ਹਲਕੇ ਹਿਲਾ ਦਾਂਗੇ। ਜਿਸ ਤਰ੍ਹਾਂ ਆਪਾਂ ਪਨੀਰ ਦੀ ਭੁਰਜੀ ਬਣਾਉਂਦੇ ਆ, ਬਸ ਉਸੇ ਤਰ੍ਹਾਂ ਹੀ ਇਹਨੂੰ ਅਸੀਂ ਮਿਕਸ ਕਰ ਦਾਂਗੇ। ਦੇਖੋ ਜੀ, ਬਹੁਤ ਹੀ ਸੋਹਣੀ ਆਪਣੀ ਭੁਰਜੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਜਲਦੀ ਇਹ ਬਣ ਜਾਂਦੀ ਹੈ। ਜਦੋਂ ਕਈ ਵਾਰੀ ਘਰ ਵਿੱਚ ਕਿਸੇ ਟਾਈਮ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਕੋਈ ਸਬਜ਼ੀ ਨਹੀਂ ਹੁੰਦੀ ਜਾਂ ਸਬਜ਼ੀ ਖਾਣ ਨੂੰ ਮਨ ਨਾ ਕਰੇ, ਤੇ ਤੁਸੀਂ ਇਸ ਸਬਜ਼ੀ ਨੂੰ ਬਣਾ ਕੇ ਖਾ ਸਕਦੇ ਹੋ। ਬਸ ਹੁਣ ਆਪਾਂ ਇਹਨੂੰ ਜ਼ਿਆਦਾ ਨਹੀਂ ਪਕਾਉਣਾ। ਜੇਕਰ ਅਸੀਂ ਇਹਨੂੰ ਜ਼ਿਆਦਾ ਪਕਾਵਾਂਗੇ ਤੇ ਇਹ ਥੋੜੀ ਜਿਹੀ ਡਰਾਈ ਹੋ ਜਾਏਗੀ। ਅਸੀਂ ਇਹਨੂੰ ਇਸ ਤਰ੍ਹਾਂ ਹੀ ਪਕਾਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਕੱਟਿਆ ਹੋਇਆ ਬਰੀਕ ਹਰਾ ਧਨੀਆ ਤੇ ਨਾਲ ਹੀ ਪਾਵਾਂਗੇ ਜੀ ਇੱਕ ਨਿੰਬੂ ਦਾ ਰਸ। ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਕੇ ਦੋ ਮਿੰਟ ਵਾਸਤੇ ਇਸ ਤਰ੍ਹਾਂ ਹੀ ਰਹਿਣ ਦਾਂਗੇ। ਫਲੇਮ ਅਸੀਂ ਕਰ ਦਾਂਗੇ ਜੀ ਬੰਦ ਤੇ ਫਿਰ ਦੋ ਮਿੰਟ ਬਾਅਦ ਕਰਦੇ ਹਾਂ ਜੀ ਇਹਨੂੰ ਸਰਵ। ਦੋ ਮਿੰਟ ਹੋ ਗਏ ਨੇ ਜੀ, ਹੁਣ ਅਸੀਂ ਭੁਰਜੀ ਨੂੰ ਚੈੱਕ ਕਰਦੇ ਹਾਂ। ਦੇਖੋ ਜੀ, ਬਹੁਤ ਹੀ ਵਧੀਆ ਟੇਸਟੀ ਤੇ ਮਜ਼ੇਦਾਰ ਭੁਰਜੀ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਇਹਨੂੰ ਕਰਦੇ ਹਾਂ ਜੀ ਸਰਵ। ਭੁਰਜੀ ਨੂੰ ਅਸੀਂ ਇੱਕ ਡੂੰਘੇ 'ਚ ਕੱਢ ਲਾਂਗੇ। ਲਓ ਜੀ, ਆਪਣੀ ਵੇਸਣ ਦੀ ਭੁਰਜੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ, ਕਿੰਨੀ ਵਧੀਆ ਭੁਰਜੀ ਬਣ ਕੇ ਤਿਆਰ ਹੋਈ ਹੈ। ਜਿੰਨੀ ਸੋਹਣੀ ਦਿਖਣ ਨੂੰ ਲੱਗ ਰਹੀ ਹੈ ਜੀ, ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਇਹਨੂੰ ਤੁਸੀਂ ਫੁਲਕੇ ਨਾਲ, ਪਰੌਂਠੀ ਨਾਲ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਹੋ। ਬਹੁਤ ਹੀ ਈਜ਼ੀ ਰੈਸਪੀ ਹੈ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ। ਤੇ ਤੁਸੀਂ ਇਹਨੂੰ ਇੱਕ ਵਾਰੀ ਬਣਾ ਕੇ ਜ਼ਰੂਰ ਟਰਾਈ ਕਰਿਓ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਹੋਰ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।